ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਝੰਡੇਆਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਜਿਹੜਾ ਇੱਕ ਝੰਡੇਆਣਾ ਵੀ ਕਹਿ ਦਿੰਦੇ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਤਾਂ ਗੱਭਣ ਮੱਝਾਂ ਨੇ ਜੀ ਤੇ ਇੱਕ ਤੋਕੜ ਗਾਂ ਏ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਆਪਣਾ ਮੱਖਣ ਸਿੰਘ ਜੌਲ, ਪਿੰਡ ਝੰਡੇ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਜ਼ੀਰੋ ਸਤਾਨਵੇਂ ਚੁਰਾਨਵੇਂ ਤਿੰਨ ਸੌ।
ਠੀਕ ਆ ਬਾਈ। ਪਿਛਲੇ ਜਿਹੜੇ ਤਿੰਨ ਨਗ ਸੀਗੇ ਵਹਿ ਗਏ ਸੀ?
ਉਹ ਬਾਈ ਇੱਕ ਘੰਟੇ 'ਚ ਹੀ ਸੇਲ ਹੋ ਗਏ।
ਠੀਕ
ਆਪਣੇ ਕੋਲੇ ਯਾਰ ਰੇਟ ਜੈਨੂਅਨ ਹੀ ਹੁੰਦੇ, ਆਪਾਂ ਹਿਸਾਬ ਨਾਲ ਹੀ ਕਰਦੇ ਆ ਤੇ ਉਹ ਉਨੇ ਕੁ ਰਹਿ ਜਾਂਦੇ।
ਠੀਕ ਆ ਜੀ, ਯਾਨੀ
ਵੀਡੀਓ ਪਾਉਣ ਤੇ ਆਪਾਂ ਨੂੰ ਇਕੱਠੇ ਕਰਨ ਤੇ ਟਾਈਮ ਲੱਗੇਗਾ, ਵੇਚਣ ਤੇ ਟਾਈਮ ਨਹੀਂ ਲੱਗਦਾ।
ਵੇਚਣ ਤੇ ਟਾਈਮ ਲੱਗਦਾ। ਠੀਕ ਆ ਬਾਈ। ਅੱਜ ਫਿਰ ਕਿਹੜੀ ਤੋਂ ਸ਼ੁਰੂ ਕਰਕੇ ਜੀ?
ਜਿਹੜੀ ਤੋਂ ਮਰਜ਼ੀ ਕਰ ਲੈ, ਇੱਥੇ ਤੇ ਕਰ ਲੈ
ਆਹ ਮੱਝ ਤੋਂ ਸ਼ੁਰੂ ਕਰਦੇ। ਪਹਿਲਾਂ ਤਾਂ ਜੀ ਵਜਨ ਵਜੂਦ ਚੈੱਕ ਕਰੋ ਜੀ ਮੱਝ ਦਾ। ਸੂਆ ਵੀਰੇ ਕਿੰਨਵਾਂ
ਯਾਰ, ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਆਪਾਂ ਨਹੀਂ ਕਹਿਣਾ, ਆਪਣੀ ਲਿਆਂਦੀ ਆ।
ਆਪਣੇ ਲਿਆਂਦੀ ਹੈ? ਠੀਕ ਆ। ਸਮਾਂ ਕਿੰਨਾ ਲੈ ਜੂ ਜੀ?
ਇਹ ਬਾਈ ਹਫਤਾ ਲੈ ਜੂ।
ਥਣਾ ਦੀ ਡੰਨ ਆ ਜੀ?
ਥਣਾ ਦੀ ਭਾਰ ਪਿੱਛੇ ਦੀ ਆਪਣੀ ਸਾਰੇ ਪਸ਼ੂਆਂ ਦੀ ਗਾਰੰਟੀ ਆ, ਚੌਦਾਂ ਕਿਲੋ ਦੀ ਗਾਰੰਟੀ ਤੇ ਆਈ ਆਪਣੇ ਕੋਲੇ।
ਠੀਕ ਆ ਬਈ। ਕਿੰਨਾ ਬਾਜੂ ਦੁੱਧ ਜੀ? ਠੀਕ ਹੈ। ਠੰਡੀ ਸੀਲ ਵੀ ਪੂਰੇ?
ਬਾਕੀ ਅਗਲੇ ਦੀ ਸੇਵਾ ਤੇ ਠੰਡੀ ਗਾਈਆਂ ਵਰਗੀ ਆ ਜਮਾਂ, ਐਨ ਅਮਰੀਕਨ ਗਾਵਾਂ ਵਰਗੀ।
ਠੀਕ ਆ ਜੀ, ਚੈੱਕ ਕਰ ਸਕਦੇ ਹੋ, ਸੀਲ ਸਲੱਗ ਪੂਰੀ ਹੈ।
ਲੈ
ਤੋਰ ਕੇ ਦਿਖਾ ਦੀ ਵੀਰੇ। ਬਾਈ ਕਹਿੰਦਾ ਸੂਆ ਜਿਹੜਾ ਮਰਜ਼ੀ ਮੰਨ ਲਓ ਜੀ, ਦੂਜਾ ਮੰਨ ਲਓ, ਤੀਜਾ ਮੰਨ ਲਓ, ਚੌਥਾ ਮੰਨ ਲਓ, ਜਿਹੜਾ ਮਰਜ਼ੀ ਮੰਨ ਲਓ, ਕਿਉਂਕਿ ਤੁਸੀਂ ਵੀਰੇ ਪੈਸੇ ਲਾਉਣੇ ਆ, ਤੁਹਾਡਾ ਹੱਕ ਆ। ਬਾਈ ਕਹਿੰਦਾ ਆਪਣੀ ਲਿਆਂਦੀ ਹੋਈ ਆ। ਵਜਨ ਵਜੂਦ ਬੜਾ ਚੰਗਾ ਜੀ, ਫੁੱਲ ਵਜਨ ਵਜੂਦ ਵਾਲੀ ਆ ਜੀ, ਚੌੜਾ ਪਿੱਠ ਪੂੜਾ, ਬਾਕੀ ਤੁਹਾਨੂੰ ਵੀਡੀਓ 'ਚ ਦਿਖਦਾ ਵੀ ਹੋਊਗਾ। ਥਣ ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ। ਇੱਧਰ ਨੂੰ ਮੋੜ ਲਈ ਵੀਰੇ, ਥਣਾਂ ਦੇ ਸਾਈਜ਼ ਨੇੜੇ ਤੋਂ ਵੀ ਦਿਖਾ ਦਿੰਦੇ ਆ, ਸੋਹਣੇ ਆ, ਗੈਪ ਤੇ ਲੱਗੇ ਆ। ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ। ਇੱਕ ਵੈਸੇ ਹੀ ਮਾੜਾ ਜਿਹਾ ਟਮਕਣਾ ਜਿਹਾ ਬਈ ਉਹ ਦਿਖਾ ਦਿੰਦੇ ਆ। ਮੈਂ ਕਿਹਾ ਜੀ ਮਾੜਾ ਜਿਹਾ ਆ ਟਮਕਣਾ ਜਿਹਾ ਵੈਸੇ ਹੀ ਆ ਜੀ ਇਹ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਪੂਰਾ ਸੋਹਣਾ ਥਣ ਆ। ਚੌਦਾਂ ਕਿਲੋ ਦੀ ਗਾਰੰਟੀ ਤੇ ਆਈ। ਜਿਹੜੇ ਹਿਸਾਬ ਨਾਲ ਵਜਨ ਵਜੂਦ ਆ ਵੀਰੇ, ਕੋਈ ਵਾਲਾ ਵੀ ਨਹੀਂ,
ਆਪਣੇ ਕੋਲੇ ਯਾਰ ਜੇ ਅਗਲਾ ਸਾਈ ਕਰ ਲੇ, ਸੂਈ ਤੋਂ ਚੋ ਕੇ ਵੀ ਲੈ ਜੇ, ਚੌਦਾਂ ਕਿਲੋ ਆਪਾਂ ਚਵਾ ਕੇ ਵੀ ਦੇ ਦਿਆਂਗੇ।
ਚਵਾ ਕੇ ਵੀ ਦੇ ਦਾਂਗੇ।
ਹਾਂ, ਤਸੱਲੀ ਆ ਆਪਾਂ ਨੂੰ, ਠੰਡੀ ਪੂਰੀ ਆ।
ਬਾਕੀ ਬਈ ਮੇਨ ਗੱਲ ਠੰਡੀ ਆ। ਠੀਕ ਹੈ ਜੀ,
ਬਾਕੀ ਬਾਈ ਇਹ ਦੁੱਧ ਵਾਲੀ ਦੁੱਧ ਦਿੰਦੀ ਐਡੀ ਹੋਈ, ਤੇ ਜੇ ਦੁੱਧ ਨਾ ਦਿੰਦੀ ਹੁੰਦੀ ਅਗਲੇ ਨੇ ਪਹਿਲੇ ਸੂਏ ਕੱਟਿਆ ਦੇ ਦੇਣੀ ਸੀ।
ਸਹੀ ਗੱਲ ਆ ਜੀ। ਜਿਹੜੇ ਹਿਸਾਬ ਨਾਲ ਵਜਨ ਵਜੂਦ ਆ ਬਈ, ਜੇ ਪਸ਼ੂ ਸਹੀ ਗੱਲ ਆ ਖਾਊਗਾ ਪੀਊਗਾ ਤੇ ਫੇਰ ਹੀ ਦੇਊ। ਹਵਾਨੇ ਦੀ ਤਿਆਰੀ ਚੈੱਕ ਕਰ ਸਕਦੇ ਹੋ, ਪੂਰੀ ਟੌਪ ਦੀ ਤਿਆਰੀ ਹੈ ਜੀ। ਥਣ ਕੱਲਾ ਕੱਲਾ ਨਿਖੜਵਾਂ, ਠੰਡੀ ਸੀਲ ਦਾ ਅੰਤ ਕੋਈ ਨਹੀਂ ਬਈ। ਜੇ ਹਫ਼ਤੇ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਐਨ ਭਰਿਆ ਹੋਣਾ ਸੀਗਾ।
ਹਾਂ ਹਾਂ ਹਾਂ
ਜਮਾਂ ਲੈਣ ਦੇਣ ਚ
ਇੱਕ ਵੀਹ ਦੀ ਦੇ ਦਈਏ
ਨਹੀਂ ਯਾਰ, ਧੱਕਾ ਨਾ ਕਰ।
ਤੇ ਯਾਰ ਜਮਾ ਯੈਸ ਨੋ ਪ੍ਰਾਈਸ ਬਾਨਵੇਂ ਹਜ਼ਾਰ ਦੀ ਦੇ ਦਿਆਂਗੇ।
ਬਾਨਵੇਂ ਹਜ਼ਾਰ ਦੀ ਦੇ ਦੇਣੀ।
ਹਾਂ, ਛੋੜ ਕਰ ਦਿਆਂਗੇ।
ਲਓ ਜੀ, ਆਹ ਆਫਰ 'ਚ।
ਆਪਾਂ ਲੱਖ ਤੋਂ ਨਾ ਬਾਹਰ ਗਏ ਨਾ ਜਾਣਾ, ਆਪਾਂ ਬਾਈ ਹਿਸਾਬ ਦੇ ਕੰਮ ਕਰਨ ਵਾਲੇ ਆ, ਕਿਉਂਕਿ ਹਰੇਕ ਆਪਾਂ ਤੋਂ ਵੇਚਣ ਵਾਲੇ ਵੀ ਲੈਂਦੇ, ਨਾਰਮਲ ਘਰ ਵਾਲੇ ਵੀ ਲੈਂਦੇ।
ਠੀਕ ਆ ਬਾਈ,
ਆਪਾਂ ਬਾਹਲੇ ਵੱਡੇ ਤਾਂ ਹੈ ਨਹੀਂਗੇ ਵੀ ਐਵੇਂ ਰੇਟ ਮੰਗੀ ਜਾਈਏ।
ਸਹੀ ਗੱਲ ਹੈ ਜੀ।
ਬਾਨਵੇਂ ਹਜ਼ਾਰ ਚੋਂ ਆਪਾਂ ਛੋੜ ਛੱਪਾ ਕਰ ਦਿਆਂਗੇ ਖੁੱਲਾ।
ਬਾਨਵੇਂ ਹਜ਼ਾਰ ਚ ਲਓ ਜੀ, ਜਮਾ ਜਾਇਜ਼ ਡਿਮਾਂਡ ਆ ਜੀ। ਆਹ ਭਾਅ 'ਚ ਮੇਰੇ ਹਿਸਾਬ ਨਾਲ ਤੁਹਾਨੂੰ ਮੱਝ ਮਿਲਣਾ ਮੁਸ਼ਕਲ ਆ ਜੀ। ਬਾਨਵੇਂ ਹਜ਼ਾਰ 'ਚ ਇੰਨੀ ਵਜਨ ਵਜੂਦ ਵਾਲੀ, ਵਿੱਚੋਂ ਚਲੋ ਛੋਟ ਵੀ ਹੋਊਗੀ, ਇਹ ਗੱਲ ਨਹੀਂ ਗਾ, ਮਾਣ ਤਾਣ ਆਏ ਗਏ ਸੱਜਣ ਦਾ ਜ਼ਰੂਰ ਹੋ ਜਾਊਗਾ ਜੀ। ਅੱਗੇ ਵੀਰੇ ਇਹਦਾ ਸੂਆ ਕਿੰਨਾ ਜੀ?
ਇਹਦਾ ਯਾਰ ਆਪਾਂ ਨੂੰ ਮਾਲਕਾਂ ਨੇ ਦੂਜਾ ਦੱਸਿਆ, ਕੋਈ ਤੀਜਾ ਮੰਨ ਲੇ, ਚੌਥਾ ਮੰਨ ਲੇ।
ਸਮਾਂ ਕਿੰਨਾ ਕੱਢਦੀ ਹੈ ਜੀ?
ਇਹ ਲੈ ਜੂਗੀ ਚਾਰ ਪੰਜ ਦਿਨ ਬਾਈ, ਥਣਾਂ ਦੀ ਗਾਰੰਟੀ ਆ।
ਥਣਾਂ ਦੀ ਡੰਨ ਆ ਜੀ। ਕਿੰਨਾ ਪਾਜੂ ਦੁੱਧ ਜੀ?
ਦੁੱਧ ਬਾਰਾਂ ਕਿਲੋ ਦੀ ਗਾਰੰਟੀ ਤੇ ਆਈ ਆ, ਤੇ ਦੇ ਵੀ ਦਿਓ ਬਾਰਾਂ, ਪਚਵਾ ਵੀ ਦੇਵਾਂਗੇ।
ਹਾਂ, ਕੱਦ ਚੰਗਾ ਜੀ, ਬਾਕੀ ਬਰੋਬਰ ਖੜ ਜੀ ਬਾਈ ਹਾਈਟ।
ਹਾਂ, ਬਾਕੀ ਇਹ ਬਾਈ ਪਹਿਲਾਂ ਹਰਿਆਣਿਓਂ ਆਈ ਸੀ, ਬੰਦੇ ਨੇ ਲਿਆਂਦੀ ਤਾਂ ਬਹੁਤ ਮਹਿੰਗੀ ਸੀ, ਉਹ ਤੋਂ ਸੇਵਾ ਨਹੀਂ ਹੋਈ, ਟੁੱਟ ਗਈ ਮੈਂ ਥੋੜੀ ਜਿਹੀ।
ਅੱਛਾ ਜੀ, ਟੁੱਟ ਗਈ।
ਹਾਂਜੀ,
ਬਰੀਕੀਆਂ ਤਾਂ ਹੈਗੀਆਂ ਨੇ ਤੇ ਪਰ
ਸਾਰੀਆਂ ਐਨ ਦੱਸਦੀ ਆ ਵੀ ਹੈਗੀ ਆ, ਕੱਦ ਚੈੱਕ ਕਰੋ, ਕੱਦ ਵੀ ਫੁੱਲ ਆ।
ਪਰ ਸੇਵਾ ਵਾਲੇ ਪੱਖ ਤੋਂ ਗਈ ਵੀ ਹੈ।
ਹਾਂ,
ਚਲੋ ਕੋਈ ਗੱਲ ਨਹੀਂ ਜੀ, ਗਾਂਹ ਵਾਲਾ ਘਰ ਸੇਵਾ ਕਰ ਲੂਗਾ, ਦੁੱਧ ਜਿੰਨਾ ਮਰਜ਼ੀ ਲੈ ਲੇ। ਘੱਟ ਸੇਵਾ ਵਾਲੇ ਘਰੋਂ ਆਈ ਵੀ ਹੈ ਜੀ। ਬਾਕੀ ਬਈ ਜੇ ਸੇਵਾ ਫੁੱਲ ਹੁੰਦੀ ਫਿਰ ਦੋਵੇਂ ਦੋ ਲੱਖ ਮੰਗਣਾ ਸੀਗਾ ਇਹਨਾਂ ਦਾ।
ਫੇਰ ਤਾਂ ਆਪਾਂ ਮੰਗਣਾ ਹੀ ਸੀਗਾ ਯਾਰ।
ਸਹੀ ਗੱਲ ਹਨਾ,
ਬਾਕੀ ਇਹ ਬੇਂਜ ਚੈੱਕ ਕਰ ਰਹੀਆਂ, ਨਾੜਾਂ ਵੇਖ, ਕੱਲੀ ਕੱਲੀ ਲੇਵੇ ਤੇ ਖੜੀ ਆ।
ਸਹੀ। ਬਾਕੀ ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੂੰ ਪਰਖ ਜ਼ਿਆਦਾ ਹੋਊ। ਹਵਾਨਾ ਚੈੱਕ ਕਰੋ ਜੀ, ਬਹੁਤ ਸੋਹਣਾ ਹਵਾਨਾ, ਚਾਰ ਹੀ ਥਣ ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। ਬਾਰਾਂ ਕਿੱਲੋ ਦੁੱਧ ਬਾਈ ਕਹਿੰਦਾ ਆਪਾਂ ਚਵਾ ਵੀ ਦੇਵਾਂਗੇ, ਕੋਈ ਬਾਹਲਾ ਨਹੀਂ, ਹੱਕ ਆ ਵੀਰੇ ਦੇਣ ਦਾ ਬਾਰਾਂ ਕਿੱਲੋ। ਤੇ ਬਾਕੀ ਸਮਾਂ ਹਜੇ ਲੈਂਦੀ ਆ ਜੀ, ਹਫ਼ਤਾ ਖੰਡ ਲੈ ਜੂਗੀ ਜੀ। ਜਿਹੜੇ ਦਿਨ ਹੁੰਦੇ ਆ ਬਾਈ, ਇਹ ਦੋ ਦਿਨ ਵੱਧ ਵੀ ਲਿਜਾ ਸਕਦਾ ਪਸ਼ੂ, ਘੱਟ ਵੀ ਲਿਜਾ ਸਕਦਾ ਜੀ। ਮੇਨ ਗੱਲ ਠੰਡੀ ਸੀਲ, ਥਣਾਂ ਦੀ ਭਾਰ ਪਿੱਛੇ ਦੀ ਓਕੇ ਹੋਊਗੀ। ਲੈਣ ਦੇਣ ਦੀ ਵਾਲੀ ਡਿਮਾਂਡ ਜੀ।
ਇਹ ਯਾਰ ਇਹ ਜਿਨ੍ਹਾਂ ਤੋਂ ਆਪਾਂ ਖਰੀਦੀ ਉਹ ਵੀਡੀਓ ਉਹ ਵੀ ਵੇਂਹਦੇ ਹੋਣਗੇ, ਉਹ ਤਾਂ ਆਪਾਂ ਤੋਂ ਇੱਕ ਵੀਹ ਮੰਗਦੇ ਸੀ, ਮੰਗਣ ਨੂੰ ਤਾਂ ਆਪਾਂ ਵੀ ਇੱਕ ਦਸ ਮੰਗ ਲੈਨੇ, ਪਰ ਆਪਾਂ ਪਚਾਸੀ ਹਜ਼ਾਰ ਤੇ ਛੋੜ ਕਰ ਦਿਆਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਆਫਰ ਹੀ ਹੈ ਜੀ ਪਚਾਸ ਨਹੀਂ
ਹਾਂ, ਜੇ ਦੇਣੀ ਨਹੀਂ ਕਿਸੇ ਨੇ, ਵੇਚਣ ਵਾਲੇ ਦੇ ਵੀ ਕੰਮ ਦੀ ਆ, ਰੱਖਣ ਵਾਲੇ ਤਾਂ ਕੰਮ ਦੀ ਹੈਗੀ ਹੈਗੀ ਆ।
ਰੱਖਣ ਵਾਲੇ ਦੇ ਵੀ, ਜਿਹੜੇ ਵੇਚਣ ਵਾਲਾ ਲੈ ਗਿਆ ਬਈ ਹਫਤਾ ਸਾਂਭ ਲੈ, ਚਾਰ ਪੈਸੇ ਦੇਣ ਵਾਲੀ ਆ।
ਸਵਾ ਕੇ ਰੁਪਈਏ ਆ ਬਾਈ ਮੱਝ ਦੇ, ਵੀਹ ਹਜ਼ਾਰ ਉਹਨੇ ਲੈਣਾ, ਫਿਰ ਆਪਾਂ ਵੱਧ ਮਾਨ ਤਾਨ ਕਰ ਦਿਆਂਗੇ।
ਸਹੀ ਗੱਲ ਹੈ ਜੀ। ਜੇ ਜੋੜਾ ਲੈ ਜੂ ਕੋਈ। ਠੀਕ ਹੈ ਜੀ। ਅੱਗੇ ਵੀਰੇ ਬੱਲੀ, ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਕਹਿ ਕੇ ਦਿੱਤੀ ਆਪਾਂ ਤਾਂ, ਕੋਈ ਜਿਹੜਾ ਮਰਜ਼ੀ ਮੰਗ ਲਵੇ।
ਠੀਕ ਹੈ ਜੀ। ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਚਾਰ ਕੁ ਦਿਨ ਇਹ ਲੈਂਦੀ ਆ।
ਥਣਾਂ ਦੀ ਡੰਨ ਹੈ ਜੀ।
ਥਣਾਂ ਦੀ ਭਾਰ ਪਿੱਛੇ ਦੀ ਯਾਰ ਆਪਣੀ ਗਾਰੰਟੀ, ਅਗਲੇ ਦੇ ਘਰ ਦੀ ਵੀ ਗਾਰੰਟੀ ਆ।
ਹਵਾਨੇ ਦੀ ਖੂਬਸੂਰਤੀ ਚੈੱਕ ਕਰੋ ਜੀ, ਪੂਰਾ ਫਿਟਨੈਸ ਵਾਲਾ। ਲੈ ਜੂ ਹਜੇ ਹਫਤੇ ਦੇ ਨੇੜੇ ਤੇੜੇ, ਚਾਰ ਕੁ ਦਿਨ ਲੈ ਜੂ।
ਨਹੀਂ ਲੈ ਜੂ ਚਾਰ ਕੁ ਦਿਨ ਲੈ ਜੂ, ਥੋੜੀ ਜਿਹੀ ਭਾਲ ਜੀ ਆ ਇਹਦੇ ਤੇ, ਊਂ ਕੋਈ ਚੱਕਰ ਨਹੀਂ।
ਭਾਲ ਜੀ ਕਰੀ ਫਿਰ ਤੋਰ ਕੇ ਦਿਖਾ ਦੀ ਵੀਰੇ।
ਹਾਂ,
ਫਿਟਨੈਸ ਵਾਲਾ ਹਵਾਨਾ ਜੀ, ਥੋੜੇ ਜਿਹੀ ਭਾਲ ਪਸ਼ੂ ਸੂਣ ਨੂੰ ਲੱਗਾ ਕਰ ਹੀ ਦਿੰਦਾ।
ਬਾਕੀ ਨੀਲੀ ਰਾਵੀ ਦੇ ਪੱਖ ਚ ਆਉਂਦੀ ਆ।
ਸਹੀ ਗੱਲ ਹੈ ਜੀ, ਨੀਲੀ ਰਾਵੀ ਚ ਪੈਂਦੀ ਆ, ਸੂਆ ਜਿਹੜਾ ਮਰਜ਼ੀ ਮੰਨ ਲਿਓ ਵੀਰੇ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ, ਬਚਾ ਕੇ ਵੀਰੇ ਥੋੜਾ ਜਿਹਾ ਉੱਪਰਾ ਕਰਦੇ, ਪਸ਼ੂ ਤਾਜ਼ੇ ਆਏ ਹੁੰਦੇ ਆ ਨਾ, ਕਰ ਹੀ ਜਾਂਦੇ ਥੋੜਾ ਕਣਾ, ਮੋੜ ਲਈ ਵੀਰੇ ਬਚਾ ਕੇ ਜੀ। ਤਿਆਰੀ ਬਹੁਤ ਚੰਗੀ ਆ ਬਈ ਕਰਮ ਵਾਲੀ ਦੀ। ਤੇ ਦੁੱਧ ਕਿੰਨਾ ਪਾਜੂ ਜੀ?
ਦੁੱਧ ਨੂੰ ਵੀ ਬਾਈ, ਦੁੱਧ ਨੂੰ ਵੀ ਖਰੀਆਂ ਆਪਣੀਆਂ ਚੰਗੇ ਇਲਾਕੇ ਦੀਆਂ ਇਹ।
ਠੀਕ ਹੈ ਜੀ।
ਬਾਕੀ ਥੋੜਾ ਕੋਈ ਗੱਲ ਨਹੀਂ ਵੀਰੇ, ਬਚਾ ਕੇ ਜੇ ਲੈ ਚੱਲ ਇੱਧਰ ਨੂੰ।
ਨਹੀਂ ਨਹੀਂ ਆਪਾਂ ਕਢਾ ਦਿੰਨੇ ਗੇੜਾ ਹੋਰ, ਕੈਮਰੇ ਤੋਂ ਡਰਦੀ ਥੋੜੇ ਵਿਖਾ ਦੇ।
ਥੋੜਾ ਜਿਹਾ ਡਰਦੀ ਹੈ ਜੀ, ਕੈਮਰੇ ਤੋਂ ਡਰਦੀ ਹੈ ਥੋੜਾ ਜਿਹਾ। ਬਾਕੀ ਥਣ ਪੂਰਾ ਗੈਪ ਤੇ ਲੱਗਿਆ ਵਾ, ਹਵਾਨਾ ਫਿਟਨੈਸ ਵਾਲਾ ਜੀ, ਸੋਹਣਾ ਕੱਟ, ਸੋਹਣਾ ਹਵਾਨਾ, ਫਿਟਨੈਸ ਬੈਕ ਸਾਈਡ ਨੂੰ ਵੀ ਚੰਗੀ ਹੈ, ਅੱਗੇ ਨੂੰ ਵੀ ਚੰਗੀ ਹੈ ਜੀ। ਥਣ ਕੱਲਾ ਕੱਲਾ ਨਿਖੜਵਾ, ਨੇੜੇ ਤੋਂ ਚੈੱਕ ਕਰ ਲਓ ਜੀ, ਹੱਥੀ ਚਵਾਈ ਵਾਲਾ ਥਣ। ਬਾਕੀ ਇਹਦੀ ਫਿਰ ਛੋਟੀ ਜੀ ਡਿਮਾਂਡ ਜੀ।
ਛੋਟੀ ਧਾਣੀ ਯਾਰ, ਇਹ ਹਿਸਾਬ ਦੀ ਕਰਾਂਗੇ।
ਨਹੀਂ, ਛੋਟੀ ਜੀ ਕਰਦੇ ਇਹਦੀ ਡਿਮਾਂਡ।
ਕਰ ਦਈਏ ਪਚਾਸੀ
ਨਹੀਂ, ਉਹ ਉਹ ਤਾਂ ਫਿਰ ਰੇਟ ਉੱਥੇ ਜਾ ਵੜੂ, ਇਹਦਾ ਰੇਟ ਘਟਾ ਲਾਏ ਸਾਰਿਆਂ ਨੂੰ ਘੱਟ।
ਪਚਾਸੀ ਪਝੱਤਰ ਹਜ਼ਾਰ ਤੇ ਛੋੜ ਕਰ ਦੇ ਪੰਜ ਸੌ ਰੁਪਈਆ।
ਪਝੱਤਰ ਹਜ਼ਾਰ ਚ ਲਓ ਜੀ।
ਹਾਂ, ਦੇਣੀ ਨਹੀਂ ਇਹ ਕਿਸੇ ਨੇ ਬਾਈ, ਬਾਰਾਂ ਕਿਲੋ ਦੁੱਧ ਦੇਊਗੀ ਇਹ।
ਸਹੀ ਗੱਲ ਹੈ ਜੀ, ਪਝੱਤਰ ਹਜ਼ਾਰ ਚ ਛੋੜ ਕਰ ਦਾਂਗੇ ਬਾਈ ਕਹਿੰਦਾ।
ਬਾਕੀ ਬਹੁਤ ਚੰਗੀ ਆ ਇਹ।
ਸਹੀ ਗੱਲ ਹੈ ਜੀ, ਪਝੱਤਰ ਹਜ਼ਾਰ ਚ ਹੋ ਜੂ ਮਾਣ ਤਾਣ। ਬਾਕੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਅੱਗੇ ਇੱਕ ਗਾਂ ਹੈ ਬਾਈ ਕੋਲ ਤੋਕੜ, ਸੂਆ ਕਿੰਨਵਾਂ ਸੂਈ ਹੈ ਜੀ?
ਇਹ ਵੀਰੇ ਦੂਜਾ ਸੂਆ ਰੀਜਨਲ ਸੂਈ ਵੀ ਆ।
ਕਦੋਂ ਸੂਈ ਹੈ ਜੀ?
ਇਹ ਆਪਣੇ ਆ ਜੂਨ ਚ ਸੂਈ ਆ, ਜਦੋਂ ਆਪਾਂ ਝੋਨਾ ਲਾਉਂਦੇ ਸੀ ਉਦੋਂ ਆਪਾਂ ਕਿਸੇ ਮਿੱਤਰ ਨੂੰ ਲੈ ਕੇ ਦਿੱਤੀ ਸੀ ਪੈਂਹਠ ਹਜ਼ਾਰ ਦੀ ਤਾਜ਼ੀ।
ਅੱਛਾ ਜੀ,
ਆਪਾਂ ਉਹਨੂੰ ਕਿਹਾ ਸੀ ਵੀ ਗਰਮੀ ਆ ਬਾਈ, ਇਹਨੇ ਦੁੱਧ ਨਹੀਂ ਦੇਣਾ, ਨਾ ਲੈ।
ਹਾਂ
ਉਹ ਨਹੀਂ ਹਟਿਆ, ਚਲੋ ਉਹਨੇ ਲੈ ਲਈ ਤੇ ਆਪਾਂ ਚਲੋ ਹੁਣ ਉਹ ਤੋਂ ਲੈ ਲਈ ਆ।
ਠੀਕ ਹੈ ਜੀ,
ਇਹਨੇ ਬਾਰਾਂ ਕਿਲੋ ਦੁੱਧ ਦਿੱਤਾ ਕਿਉਂਕਿ ਗਰਮੀ ਜ਼ਿਆਦੇ ਸੀ।
ਜ਼ਿਆਦਾ ਸੀਗਾ।
ਹਾਂ, ਆਪਾਂ ਐਵੇਂ ਝੂਠ ਨਹੀਂ ਮਾਰਨਾ।
ਅੱਜ ਦਾ ਕਿੰਨਾ ਤਿਆਰ ਆ ਜੀ?
ਹੁਣ ਇਹ ਥੱਲੇ ਦਸ ਕਿਲੋ ਮੇਰੇ ਘਰੇ ਭਲਾ ਅਗਲਾ ਚਾਰ ਟਾਈਮ, ਪੰਜ ਟਾਈਮ, ਛੇ ਟਾਈਮ, ਜਿੰਨੇ ਟਾਈਮ ਮਰਜ਼ੀ ਚੋਲੇ।
ਏ ਆਈ ਵਗੈਰਾ ਹੋਈ ਆ?
ਨਹੀਂ, ਇਹਦੀ ਨਹੀਂ ਹੋਈਗੀ, ਇਹ ਹੀਟ ਚ ਆਈ ਸੀ, ਉਹ ਕਹਿੰਦਾ ਮੈਂ ਰੱਖਣੀ ਨਹੀਂ। ਉਹ ਜਦੋਂ ਉਹਦਾ ਮਨ ਹੀ ਅੱਕ ਗਿਆ, ਜਦੋਂ ਉਹਨੂੰ ਆਪਾਂ ਪਹਿਲੇ ਹੀ ਕਹਦੇ ਵੀ ਨਾ ਲੈ ਬਾਈ ਗਰਮੀ ਆ, ਫਿਰ ਉਹਨੇ ਕਰਾਈ ਨਹੀਂ ਗੁੱਸੇ 'ਚ।
ਸਹੀ ਗੱਲ ਹੈ ਜੀ। ਠੀਕ ਹੈ ਜੀ। ਬਾਕੀ ਥਣਾਂ ਦੇ ਸਾਈਜ਼ ਦਿਖਾ ਦਿੰਨੇ ਆ ਜੀ, ਚੈੱਕ ਕਰ ਸਕਦੇ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਕ ਨਹੀਂ, ਚਾਰ ਹੀ ਥਣ ਆ, ਇੱਕ ਵੈਸੇ ਹੀ ਥਣ ਦੇ ਨਾਲ ਮਾੜੀ ਜੀ ਜੀ।
ਠੰਡੀ ਠੁੰਡੀ ਯਾਰ ਆ ਜੀ, ਕੋਈ ਚੱਕਰ ਨਹੀਂ।
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਫੇਸ ਕੁਆਲਿਟੀ ਸੋਹਣੀ ਆ ਜੀ
ਬਾਕੀ ਵੈੜ ਤਾਂ ਜੇ ਢੁੱਕ ਪਈ ਫੇਰ ਪੈਂਹਠ ਦੀ ਹੋਈ ਆ, ਪੈਂਹਠ ਸੱਤਰ ਦੀ ਜਿਹਨੂੰ ਮਰਜ਼ੀ ਵੇਚ ਲੇ।
ਸਟੈਂਡ ਦੀ ਆ। ਬਾਕੀ ਵੀਰੇ ਨਾ ਗਰਮੀ ਜ਼ਿਆਦਾ ਸੀ ਪਸ਼ੂਆਂ ਦੇ, ਵੱਸ ਨਹੀਂ ਸੀ, ਵੱਸ ਨਹੀਂ ਸੀਗੀ।
ਗਰਮੀ ਜ਼ਿਆਦਾ ਸੀ ਯਾਰ ਕੀ ਯਾਰ, ਜਿੰਨੀ ਗਰਮੀ ਪਈ ਯਾਰ ਕੀ ਕਦੇ ਵੀ ਨਹੀਂ ਪਈਗੀ।
ਸਹੀ ਗੱਲ ਆ ਜੀ। ਤੇ
ਇਹਨੇ ਬਾਰਾਂ ਤੇ ਹੀ ਖੜੀ ਰਹੀ, ਉਹ ਤੋਂ ਸੇਵਾ ਵੀ ਨਹੀਂ ਹੋਈ ਉਹਦੀ।
ਠੀਕ ਆ, ਤੇ ਇਹਦੇ ਚ ਕੁਛ ਹੁੰਦਾ ਤਾਂ ਨਹੀਂ?
ਨਾ ਨਾ ਕੋਈ ਚੱਕਰ ਨਹੀਂ ਬਾਈ ਯਾਰ, ਫੁੱਲ ਠੰਡੀ ਐਨ, ਥਣਾ ਥੁਣਾ ਦੀ ਠੰਡੀ ਆ।
ਠੀਕ ਹੈ ਜੀ, ਠੰਡੀ ਪੂਰੀ ਆ, ਥਣਾਂ ਦੀ ਡੰਨ ਆ ਜੀ।
ਦਸ ਕਿਲੋ ਦੁੱਧ ਅਗਲਾ ਆਪਣੇ ਘਰੇ ਛੇ ਟਾਈਮ ਚੋਲੇ।
ਇਹਦੀ ਡਿਮਾਂਡ
ਮੈਂ ਤਾਂ ਕਹਿੰਦਾ ਪੈਂਤੀ ਕਰ ਲਈਏ, ਅਠਾਈ ਹਜ਼ਾਰ ਚ ਛੋੜ ਕਰ ਦਿਆਂਗੇ।
ਨਹੀਂ, ਜਾਇਜ਼ ਜਾਇਜ਼ ਕਰਦੇ। ਠੀਕ ਹੈ ਜੀ, ਜਮਾਂ ਜਾਇਜ਼ ਡਿਮਾਂਡ ਆ ਜੀ, ਅਠਾਈ ਹਜ਼ਾਰ ਰੁਪਏ ਚ ਬਾਈ ਕਹਿੰਦਾ ਛੋੜ ਕਰ ਦਾਂਗੇ ਜੀ। ਜਿਹਨੂੰ ਨਗ ਫਿੱਟ ਬੈਠੂਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।